ਹਾਏ ਹਾਏ। ਹਸਪੀਟਲ ਜਾ ਕੇ ਜਦੋਂ ਵੇਖਦੇ ਹਾਂ, ਜਦੋਂ ਮਰੀਜ਼ ਵੈਂਟੀਲੇਟਰ ਤੇ ਪਏ ਨੇ, ਮੈਂ ਕੰਨੀਂ ਖੁਦ ਸੁਣਿਆ, ਬਹੁਤ ਉੱਚੀ ਉੱਚੀ ਧਾਹਾਂ ਮਾਰਦੇ, ਰੋਂਦੇ ਨੇ, ਕੁਰਲਾਉਂਦੇ ਵੇਖੇ। ਨਰਕ ਕਿਤੇ ਉੱਪਰ ਨਹੀਂ, ਜਿਉਂਦੇ ਜੀ ਬੰਦਾ ਮਾੜੇ ਕਰਮ ਕਰੀ ਗਿਆ ਤੇ ਸੋਚਿਆ ਵੀ ਮਰਨ ਤੋਂ ਬਾਅਦ ਮੈਨੂੰ ਸਜ਼ਾ ਮਿਲੇਗੀ, ਨਹੀਂ। ਐਹ ਕਰ ਕਰੇ ਸੋ ਐਹ ਕਰ ਪਾਏ, ਕੋਈ ਨਾ ਪਕੜੀਐ ਕਿਤੇ ਥਾਈ। ਕਿਸੇ ਨੇ ਫੜ ਕੇ ਨਹੀਂ ਲੈ ਕੇ ਜਾਣਾ। ਇੱਥੇ ਹੀ ਜਿਹੜੇ ਗੁਰੂ ਸਵਾਰੇ ਹਸਪੀਟਲਾਂ 'ਚ, ਥਾਣਿਆਂ 'ਚ ਭਟਕਦੇ ਨੇ, ਉਹ ਨਰਕ ਭੋਗ ਰਹੇ ਨੇ। ਪਰ ਜਿਸ ਘਰ ਦੇ ਅੰਦਰ ਗੁਰੂ ਦੀ ਬਾਣੀ ਹੈ, ਪਰਮੇਸ਼ਰ ਦਾ ਨਾਮ ਹੈ, ਉਹ ਭਾਵੇਂ ਦੁਨਿਆਵੀ ਘਰ ਹੋਵੇ, ਭਾਵੇਂ ਸਰੀਰ ਰੂਪੀ ਘਰ ਹੋਵੇ, ਉਸ ਘਰ ਦੇ ਅੰਦਰ ਆਨੰਦ ਹੀ ਆਨੰਦ ਹੈ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਪਰ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਛੱਡ ਦਿੱਤਾ, ਗੁਰੂ ਨੂੰ ਭੁਲਾ ਦਿੱਤਾ, ਉਹਨਾਂ ਦਾ ਹਸ਼ਰ ਫਿਰ ਮਾੜਾ ਹੀ ਹੁੰਦਾ ਹੈ। ਵੈਸੇ ਭਾਈ ਗੁਰਦਾਸ ਜੀ ਸਮਝਾਉਂਦੇ ਨੇ, ਉਹਨਾਂ ਨੇ ਵੀ ਪਰਮਾਤਮਾ ਦੇ ਨਾਮ ਨੂੰ ਹੀਰਾ ਆਖਿਆ। ਕਹਿੰਦੇ, ਜੈਸੋ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ। ਕਿਸੇ ਨੇ ਆਪਣੇ ਹੱਥ ਦੇ ਅੰਦਰ ਹੀਰਾ ਫੜਿਆ ਹੋਵੇ ਨਾ, ਜੇ ਕੋਈ ਅਣਜਾਣ ਵਿਅਕਤੀ ਉਸ ਹੀਰੇ ਨੂੰ ਵੇਖੇਗਾ ਤੇ ਉਹ ਇਹ ਮਹਿਸੂਸ ਕਰੇਗਾ ਵੀ ਇਹਨੇ ਭਾਈ ਕੋਈ ਕੱਚ ਦਾ ਕੋਈ ਟੁਕੜਾ ਫੜਿਆ ਹੋਇਆ ਹੈ। ਜੈਸੋ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ। ਉਹਨਾਂ ਨੂੰ ਤੇ ਇੱਕ ਨਿੱਕਾ ਜਿਹਾ ਕੱਚ ਦਾ ਟੁਕੜਾ ਨਜ਼ਰ ਆਉਂਦਾ ਹੈ। ਮੋਲ ਕੀਏ ਦਬਕਨ ਭਰਤ ਭੰਡਾਰ ਜੀ। ਪਰ ਜਦੋਂ ਉਸ ਹੀਰੇ ਨੂੰ ਕਿਸੇ ਜੌਹਰੀ ਦੇ ਕੋਲ ਵੇਚਿਆ ਜਾਂਦਾ ਹੈ ਨਾ, ਜਦੋਂ ਉਸ ਹੀਰੇ ਦੀ ਕੀਮਤ ਪੈਂਦੀ ਹੈ, ਫਿਰ ਪਤਾ ਲੱਗਦਾ ਹੈ ਵੀ ਜਿਹੜਾ ਇੱਕ ਨਿੱਕਾ ਜਿਹਾ ਕੱਚ ਦਾ ਟੁਕੜਾ ਵਿਖਾਈ ਦਿੰਦਾ ਸੀ, ਜਿਹੜਾ ਇੱਕ ਨਿੱਕਾ ਜਿਹਾ ਕੱਚ ਦਾ ਟੁਕੜਾ ਵਿਖਾਈ ਦੇ ਰਿਹਾ ਸੀ ਵੀ ਉਹਦੀ ਕੀਮਤ ਕਿੰਨੀ ਹੈ। ਫਿਰ ਭਾਈ ਗੁਰਦਾਸ ਜੀ ਨੇ ਆਖਿਆ, ਕਹਿੰਦੇ, ਜੈਸੇ ਬਾਰ ਬਾਂਧੀ ਹੁੰਡੀ ਲਾਗਤ ਨ ਭਾਰ ਕਛੂ। ਹੁੰਡੀ, ਹੁੰਡੀ ਤੋਂ ਭਾਵ ਜੇ ਅੱਜ ਦੇ ਸਮੇਂ ਅਨੁਸਾਰ ਬੜੇ ਸੌਖੇ ਤਰੀਕੇ ਨਾਲ ਸਮਝਣਾ ਹੋਵੇ, ਜਾਂ ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਨੇ ਟਰੈਵਲਰ ਚੈੱਕ। ਵੀ ਜਿਵੇਂ ਹੁਣ ਇੱਕ ਚੈੱਕ ਇੱਕ ਕਾਗਜ਼ ਦਾ ਟੁਕੜਾ ਹੀ ਹੈ ਨਾ, ਉਹ ਤੇ 10 ਕਰੋੜ ਭਰਤਾ, 20 ਕਰੋੜ ਭਰਤਾ, 5 ਕਰੋੜ ਭਰਤਾ, ਇੱਕ ਹੈ ਤੇ ਕਾਗਜ਼ ਦਾ ਟੁਕੜਾ। ਜਦੋਂ ਉਹ ਚੈੱਕ ਬੈਂਕ ਵਿੱਚ ਲਾਇਆ ਜਾਵੇਗਾ, ਫਿਰ ਪਤਾ ਲੱਗੇਗਾ ਵੀ ਕਿੰਨੇ ਪੈਸੇ ਪ੍ਰਾਪਤ ਹੋਏ ਨੇ। ਪੁਰਾਣੇ ਸਮਿਆਂ ਦੇ ਅੰਦਰ ਗੁਰੂ ਸਵਾਰੇ ਜਿਹੜੇ ਭਾਰਤ ਦੇ ਵਪਾਰੀ ਸੀ, ਉਹਨਾਂ ਨੇ ਇਹ ਹੁੰਡੀ ਦੀ ਖੋਜ ਕੀਤੀ ਸੀ।
ਵੀ ਜੇ ਹੁਣ ਪੈਸੇ ਲੈ ਕੇ ਕਈ ਵਾਰ ਰਾਹ 'ਚ ਡਾਕੂ ਲੁੱਟ ਲੈਂਦੇ ਸੀ, ਫਿਰ ਉਹਨਾਂ ਨੇ ਇਹ ਤਰੀਕਾ ਵਰਤਿਆ ਸੀ ਹੁੰਡੀ ਦਾ, ਵੀ ਉਹ ਕੋਈ ਨਿਸ਼ਾਨੀ ਸੁਰੱਖਿਅਤ ਇੱਕ ਤਰੀਕਾ ਸੀ ਪੈਸੇ ਪ੍ਰਾਪਤ ਕਰਨ ਦਾ। ਕਹਿੰਦੇ, ਜੈਸੇ ਬਰ ਬਾਂਢੀ ਹੁੰਡੀ ਲਾਗਤ ਨਾ ਭਾਰ ਕਛੂ, ਆਗੇ ਜਾਏ ਪਾਈਅਤ ਲਕਸ਼ਮੀ ਅਪਾਰ ਜੀ। ਫਿਰ ਭਾਈ ਗੁਰਦਾਸ ਜੀ ਨੇ ਤੀਜੀ ਗੱਲ ਆਖੀ, ਕਹਿੰਦੇ ਭਾਈ ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ। ਬਟ, ਬਟ ਦਾ ਭਾਵ ਹੁੰਦਾ ਏ ਬਰੋਟਾ। ਕਹਿੰਦੇ ਹੁਣ ਜੇ ਬਰੋਟੇ ਦੇ ਬੀਜ ਨੂੰ ਵੇਖਿਆ ਜਾਵੇ, ਇੱਕ ਨਿੱਕਾ ਜਿਹਾ ਤਿਲ ਤੋਂ ਵੀ ਬਰੀਕ ਜਿਹੜਾ ਉਹਦਾ ਬੀਜ ਏ, ਜਦੋਂ ਉਸ ਬੀਜ ਨੂੰ ਕੋਈ ਵੀ ਵੇਖੇ, ਕੋਈ ਇਹ ਅਹਿਸਾਸ ਹੀ ਨਹੀਂ ਕਰ ਸਕਦਾ, ਇਸ ਗੱਲ ਨੂੰ ਮੰਨ ਹੀ ਨਹੀਂ ਸਕਦਾ ਵੀ ਇਹਦੇ ਅੰਦਰ ਐਡਾ ਵੱਡਾ ਦਰਖਤ ਸਮਾਇਆ ਹੋਇਆ ਹੈ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੜਾ ਬਰੀਕ ਰੂਪ ਆ ਉਹਦਾ। ਬੋਏ ਸੇ ਬਿਬਿਧ ਕਰੇ ਬਿਰਖ ਬਿਥਾਰ ਜੀ। ਪਰ ਜਦੋਂ ਉਸ ਬੀਜ ਨੂੰ ਧਰਤੀ ਦੇ ਅੰਦਰ ਬੀਜਿਆ ਜਾਂਦਾ ਏ, ਇੱਕ ਬਹੁਤ ਵੱਡਾ ਦਰਖਤ ਪੈਦਾ ਹੁੰਦਾ ਏ। ਪਹਿਲਾਂ ਪੌਦਾ ਪੈਦਾ ਹੋਇਆ, ਫਿਰ ਉਹ ਪੌਦਾ ਇੱਕ ਬਹੁਤ ਵੱਡਾ ਦਰਖਤ ਬਣਦਾ ਏ। ਤੇ ਭਾਈ ਗੁਰਦਾਸ ਜੀ ਨੇ ਭਗਤ ਰਵਿਦਾਸ ਜੀ ਦੀ ਤਰ੍ਹਾਂ ਬਚਨ ਕੀਤਾ, ਕਹਿੰਦੇ ਭਾਈ ਤੈਸੇ ਗੁਰ ਬਚਨ ਸੱਜਣ ਗੁਰ ਸਿੱਖਨ ਮੈਂ। ਕਹਿੰਦੇ ਇਸੇ ਤਰ੍ਹਾਂ ਜਿਹੜੇ ਗੁਰੂ ਦੇ ਬਚਨ ਨੇ, ਜਿਹੜੇ ਸਿੱਖ ਗੁਰੂ ਦਾ ਬਚਨ ਕਮਾਉਂਦੇ ਨੇ, ਜਿਨ੍ਹਾਂ ਦੇ ਹਿਰਦੇ ਅੰਦਰ ਗੁਰੂ ਦਾ ਬਚਨ ਸਮਾ ਜਾਂਦਾ ਏ, ਜਾਨੀਏ ਮਹਾਤਮ ਗਏ।